ਕੁੜੀ ਨੂੰ ਪੁੱਤ ਲੈ ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਹੈ। ਆਹ ਨਾਲੇ ਨਾਲ ਬੱਚੇ ਮਾਸਾ ਮਸਰੇ ਮੇਰਾ ਬੱਚਾ ਸੇਵਾ ਕਰਦਾ ਹੈ ਗੁਰੂ ਘਰ ਦੀ। ਮੇਰਾ ਬੱਚਾ ਨਾ ਮਾਂ ਸ਼ੋਭੀ ਹੋ। ਕਦੀ ਇਹਦੇ ਕਰ ਪੁੱਛ ਨਹੀਂ ਆਈ ਪੁੱਛ ਲੋ ਕਲੀ ਮੰਨ ਲੈ ਸਾਰੇ ਨੂੰ ਕਦੀ ਨਹੀਂ। ਆ ਨੂੰ ਪਤਾ ਹੀ ਨਹੀਂ ਹੈ। ਇਹ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਕਾਹਣਾ ਮੈਂ ਘਰੋਂ ਹੀ ਨਾ ਜਾਵ ਦਿੰਦੀ ਮੈਂ ਘਰੋਂ ਹੀ ਲੱਗਣ ਹੁੰਦੀ ਸਹੀ ਸੋ ਗੱਲ ਹੋਈ ਹੈ ਬੀਟੀ ਮੇਰੀ ਕੱਲ ਸਵੇਰੇ ਸਾਢੇ 8 ਵਜੇ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਹਿੰਦਾ ਸੀ ਕਿ ਬੜੀ ਗੱਲ ਹੈ ਬਸ ਇਹ ਹੀ ਕਹਿੰਦਾ ਮਮੀ ਮੈਂ ਆਂੜਿਆ ਕੁਤੀ ਬੜੀ ਆ ਗਿਆ ਵਾ ਤੇ ਸ਼ਹਿਰੇ ਆ ਕੇ ਰੋਟੀ ਖਾਣੀ ਮੈਂ ਕੱਕ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਤ ਜੇਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਤਨ ਦਾ ਮੌਕਾ ਹੀ ਨਹੀਂ ਦਿੱਤਾ ਨੂੰ ਕਿੱਥੂ ਕਿੱਥੂ ਅੱਛਾ ਇਹ ਵੀ ਦੀਪੁਰਾ ਫਾੜਕ ਤੋਂ ਕਹਿੰਦੇ ਚੱਕਿਆ ਵਾ ਹਾਂਜੀ ਮੇਰਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਈਂ ਹੁੰਦਾ ਜਾਂਦਾ ਸੀ ਹਾਂ ਮਤਲਬ ਜਿਹੜਾ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਜਿਹੜਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਹੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਉਹਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉੱਥੇ ਆ ਗਿਆ ਅਜਨਾਲੇ ਵਾਲੇ ਡਰਾਈਵਰਾਂ ਨਾਲ ਚੱਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਬਾਜੀ ਮੈਂ ਤਲਾ ਤਰਨ ਤਰਨ ਗੱਡੀ ਲਾ ਪਰ ਉੱਥੋਂ ਕਿਤੇ ਪਹੁੰਚੇ ਨਹੀਂ ਗਿਆ ਉਹਨਾਂ ਨੂੰ ਰਾਤ ਚ ਕੇ ਲਿਆ ਕਿ ਸਿਰ ਪੂਰਾ ਇਛੋਸੀ ਆਰੀ ਦਿੱਤੀ ਪਏ ਉਹ ਆਣ ਲਈ ਗੱਡੀ ਜਦੋਂ ਫੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਪੱਪੂ ਜਿੰਤੀਪੁਰਿਆ ਤੇ ਪੁਲਿਸ ਮਲਾਜੰਦੇ ਕਰਬਾਂ ਬਲਾਸ ਕਿਠਾ ਉਹਨਾਂ ਨੂੰ ਚਿਹਦਾ ਨਹੀਂ ਮੇਰਾ ਬੱਚਾ ਇੰਨੇ ਜਗ੍ਹਾ ਹੈ ਨਹੀਂ ਸੀ ਨਹੀਂ ਇਹ ਝੂਠਾ ਇਲਜ਼ਾਮ ਲਾਇਆ ਗਿਆ ਮੇਰੇ ਬੱਚੇ ਤੇ ਮੇਰੇ ਬੱਚੇ 'ਤੇ ਝੂਠਾ ਇਲਜ਼ਾਮ ਲਾਇਆ ਬਾਜੀ ਮੇਰਾ ਬੱਚਾ ਇੰਨੇ ਜਗ੍ਹਾ ਨਹੀਂ ਹੈਗਾ ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੇ ਜਗ੍ਹਾ ਹੈਗਾ

ਮੇਰੇ ਦੱਸੇ ਵਜਿਨ ਬੇਮਾਰਾ ਬਣਾ ਲਿਆ ਕੀ ਕਰੀਏ ਮੰਗ ਕੀ ਕਰਦੇ ਮੰਗ ਇਹੋ ਜਿਹਾਨੂੰ ਪੁੱਛਣਾ ਚਾਹੀਦਾ ਪੁਲਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਿੱਚ ਦੀ ਗੱਲ ਹੈ ਪਛੋਕੇ ਭੈਣ ਭਰਾ ਮੂਹੇ ਬੰਦਾ ਮਾਰਿਆ ਜਾਂ ਕੀ ਕਰਨਾ ਜੇ ਬੱਚਾ ਕਿਤੇ ਗਿਆ ਦੇਖਿਆ ਜਿਹਨੇ ਉਹਦੇ ਨਾਲ ਜਿਹ ਕਿਸੇ ਨਾਲ ਖੜਿਆ ਉਹ ਵੀ ਮੈਨੂੰ ਦੱਸੋ ਕੁਛ ਦੀ ਕਾਰਵਾਈ ਪੂਰੀ ਕਰੋ ਇਹ ਦਿਲ ਨਾ ਪਲੰਦ ਜਾਜੋਂਡਿਆ ਬਿਲਕੁਲ ਜਾਜੋਂਡਿਆ ਕਿਸ ਹਾਜ਼ਰੀ ਇਹ ਬੱਤ ਨਾਲ ਕਹਿੰਦੇ ਆ ਕਿ ਇਹ ਜਿਹੜੇ ਚਾਰ ਪੰਜ ਕੰਮ ਕਾਉਂਟਾਂ ਦਾ ਕੱਢਣਾ ਕਿਤੇ ਆ ਪਾ ਕੀ ਕਰਦੇ ਨੇ ਮੈਨੂੰ ਸਮਝ ਤੁਰੇ ਲੱਗਦੀ ਇਹ ਜਿੰਨੇ ਜਦੂ ਮਾਰ ਦਿੰਦੇ ਨੇ ਤਾਂ ਕਹਿੰਦੇ ਨੇ ਕਾਉਂਟਾਂ ਨੇ ਮਤਲਬ ਮਾਰੇ ਇਹੋ ਗੱਲ ਕਰਦਾ ਕਿ ਸਦਾ ਕੀ ਹੱਬ ਤਾ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਮੇਰਾ ਤੇ ਸਾਨੂੰ ਕੋਈ ਪਤਾ ਨਹੀਂ